ਬੜਾ ਮੰਦਾ ਹਾਲ ਸੀਗਾ। ਘਰੋਂ ਘਰ ਲੁੱਟ ਕੇ ਲੋਕੀ ਲੈ ਗਏ ਤੇ ਹੈਂ?
ਲੁੱਟਿਆ ਗਿਆ ਘਰ? ਘਰ ਲੁੱਟ ਲਿਆ ਸੀ?
ਹੋਰ ਜੋ ਚੀਜ਼ ਸੀ ਘਰ ਲੈ ਗਿਆ, ਇੱਕ ਘਰ ਹੀ ਘਰ ਰਹਿ ਗਿਆ। ਕੱਪੜਾ ਲੈ ਗਏ, ਜੋ ਇੱਕ ਅਸੀਂ ਖਾਣਾ ਪੀਣਾ ਉਹ ਵੀ ਲੈ ਗਏ।
ਆਂਦੇ ਵੀ ਭੂਆ ਦਾ ਵਿਆਹ ਸੀ ਤੇ ਸਮਾਨ ਸੀ ਘਰ ਜਦੋਂ 71 ਦੇ, ਤੇ ਸਮਾਨ ਸਾਰਾ ਲੈ ਗਏ ਤੇ ਜਿਹੜੇ ਟਰੰਕ ਸੀ ਉਹ ਖੂਹਾਂ 'ਚ ਸੁੱਟ ਗਏ। ਹਾਂ, ਖੂਹਾਂ 'ਚ ਸੁੱਟ ਗਏ।
ਸਾਰਾ ਵਿਆਹ ਦਾ ਸਮਾਨ ਲੁੱਟ ਲਿਆ ਤੇ ਖਾਲੀ ਟਰੰਕ ਸਿੱਟ ਗਏ।
ਖਾਲੀ ਟਰੰਕ ਕਰਕੇ ਤੇ ਉਹ ਖੂਹਾਂ ਦੇ ਵਿੱਚ ਸੁੱਟ ਗਏ। ਇੰਨੀ ਲੁੱਟ ਹੁੰਦੀ ਹੈ ਮਤਲਬ।
ਲੜਾਈ ਅਸੀਂ ਆਨੇ ਨੇ ਜੰਗ ਨਾ ਲੱਗੇ।
ਨਾ।
ਵੱਡਿਆਂ ਦੇ ਲਾਗੇ ਨਾਂ ਲਈਦਾ ਤੇ ਨਾਂ ਨਾ ਲਓ ਜੰਗਾਂ ਦਾ, ਅਸੀਂ ਤੇ ਬੜੇ ਉੱਜੜ ਗਏ। ਡੰਗਰ ਲੈ ਕੇ ਕਿੱਥੇ ਜਾਈਏ? ਰਿਸ਼ਤੇਦਾਰਾਂ ਵੀ ਘੜੀ ਪਲ ਦੇ ਰਿਸ਼ਤੇਦਾਰ ਆ, ਕੋਈ ਨਹੀਂ ਚੱਲਦਾ।
2-4 ਦਿਨ ਚੱਲੂ, ਕਿੰਨੇ ਦਿਨ ਚੱਲੂ?
ਕੋਈ ਨਹੀਂ ਚੱਲਦਾ, ਘਰ ਤੋਂ ਬਿਨਾਂ ਗੁਜ਼ਾਰਾ ਨਹੀਂ। ਬਾਰਡਰ ਵਾਲੇ ਮਸਾਂ ਹੀ ਘਰ ਬਣਾਉਂਦੇ, ਪੈਰ ਲੱਗਦੇ ਆ, ਫਿਰ ਸਰਕਾਰ ਛੇੜ ਛੇੜ ਦਿੰਦੀ ਹੈ ਫਿਰ।
ਤੋ ਸਰਹੱਦੀ ਪਿੰਡਾਂ 'ਚ ਪਹੁੰਚ ਕੇ ਗਰਾਊਂਡ ਜ਼ੀਰੋ ਤੋਂ ਸਾਰ ਲਈ ਜਾ ਰਹੀ ਹੈ, ਲੋਕਾਂ ਦੇ ਵਿਚਾਰ ਸੁਣੇ ਜਾ ਰਹੇ ਹੈ ਕਿ ਲੋਕ ਇਸ ਜੰਗਬੰਦੀ ਨੂੰ ਕੀ ਦੇਖਦੇ ਹੈ ਜਾਂ ਮਨ 'ਚ ਕਿੰਨੇ ਕੁ ਸ਼ੰਕੇ ਹੈ। ਮਾਤਾ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੈਗੀ ਆ 60-70 ਸਾਲ ਦੀ।
70 ਤੋਂ ਜ਼ਿਆਦਾ ਹੀ ਲੱਗਦੀ ਹੈ।
ਚੱਲ ਇੰਨੀ।
80 ਕੁ ਸਾਲ।
80 ਕੁ ਸਾਲ। ਜੰਗਾਂ ਫਿਰ ਸਾਰੀਆਂ ਵੇਖੀਆਂ ਹੋਣੀਆਂ?
ਨਾ, ਇੱਕੋ ਹੀ 65 ਦੀ ਵੇਖੀ।
65 ਦੀ?
ਹਾਂ।
ਕੀ ਹਾਲਾਤ ਸੀ ਉਦੋਂ ਫਿਰ?
ਬੜਾ ਮੰਦਾ ਹਾਲ ਸੀਗਾ। ਘਰੋਂ ਘਰ ਲੁੱਟ ਕੇ ਲੋਕੀ ਲੈ ਗਏ ਤੇ ਹੈਂ?
ਲੁੱਟਿਆ ਗਿਆ ਘਰ? ਘਰ ਲੁੱਟ ਲਿਆ ਸੀ?
ਹੋਰ ਜੋ ਚੀਜ਼ ਸੀ ਘਰ ਲੈ ਗਿਆ, ਇੱਕ ਘਰ ਹੀ ਘਰ ਰਹਿ ਗਿਆ। ਕੱਪੜਾ ਲੈ ਗਏ, ਜੋ ਇੱਕ ਅਸੀਂ ਖਾਣਾ ਪੀਣਾ ਉਹ ਵੀ ਲੈ ਗਏ।
ਅੱਛਾ, ਪੂਰਾ ਘਰ ਹੀ ਲੁੱਟਿਆ ਗਿਆ ਸੀ?
ਘਰ ਹੀ ਲੁੱਟਿਆ ਗਿਆ।
ਕੀ ਘਰ ਛੱਡ ਕੇ ਗਏ ਸੀ?
ਛੱਡ ਕੇ ਉਹ ਗਏ, ਮੈਂ ਤਾਂ ਪਹਿਲਾਂ ਹੀ ਚਲੀ ਗਈ ਸੀ, ਉਹ ਜਿਹੜੇ ਮਗਰਲੇ ਸੀ ਉਹ ਗਏ ਮੇਰੇ ਨਾਲ ਬਾਅਦ, ਉੱਥੇ ਚਲੇ ਗਏ। ਬੜਾ ਮੁਸ਼ਕਲ ਜੇ, ਮਹਾਰਾਜ ਨਾ ਕਰੇ ਇਹ ਕੰਮ। ਹਾਂ, ਮੈਂ ਤਾਂ ਸੱਟ ਵੀ ਲਵਾ ਲਈ ਆ ਡਿੱਗ ਕੇ।
ਮਾਂ ਜੀ ਦੱਸਦੀ ਆਂਦੇ ਵੀ ਭੂਆ ਦਾ ਵਿਆਹ ਸੀ ਤੇ ਸਮਾਨ ਸੀ ਘਰ ਜਦੋਂ 71 ਦੇ, ਤੇ ਸਮਾਨ ਸਾਰਾ ਲੈ ਗਏ ਤੇ ਜਿਹੜੇ ਟਰੰਕ ਸੀ ਉਹ ਖੂਹਾਂ 'ਚ ਸੁੱਟ ਗਏ।
ਅੱਛਾ।
ਹਾਂ, ਖੂਹਾਂ 'ਚ ਸੁੱਟ ਗਏ।
ਸਾਰਾ ਵਿਆਹ ਦਾ ਸਮਾਨ ਲੁੱਟ ਲਿਆ ਤੇ ਖਾਲੀ ਟਰੰਕ ਸਿੱਟ ਗਏ।
ਖਾਲੀ ਟਰੰਕ ਕਰਕੇ ਤੇ ਉਹ ਖੂਹਾਂ ਦੇ ਵਿੱਚ ਸੁੱਟ ਗਏ। ਇੰਨੀ ਲੁੱਟ ਹੁੰਦੀ ਹੈ ਮਤਲਬ।
ਇੰਨਾ ਨੁਕਸਾਨ ਝੱਲਿਆ।
ਇੰਨਾ ਨੁਕਸਾਨ ਝੱਲਣਾ ਪੈਂਦਾ, ਇੱਕ ਨਾ ਖਾਲੀ ਹੋ ਜਾਂਦੇ ਨੇ। ਜਿੱਥੇ ਕਿਸੇ ਦੇ ਘਰ ਜਾਣਾ, ਉਹ ਭਾਂਡੇ ਕਈਆਂ ਨੇ ਗਾਂਹ ਪਿਛਾਂਹ ਕਰਦੇ ਨੇ ਵੀ ਇਹ ਦੁਖੀ ਦੇਣਾ, ਵੀ ਜੇ ਉਹਨਾਂ ਨੂੰ ਆਖਣਾ, ਉਹਨਾਂ ਆਖਣਾ ਤੁਸੀਂ ਹੋਰ ਕਿਤੇ ਚਲ ਜਾਓ, ਅਸੀਂ ਤੁਹਾਨੂੰ ਕਦੋਂ ਆਂਹਦੇ ਇੱਥੇ ਰਹੋ। ਇਹ ਕੰਮ ਤੁਹਾਨੂੰ ਅਸੀਂ ਕਦੋਂ ਆਂਹਦੇ ਵੀ ਸਾਡੇ ਕੋਲ ਆਓ ਤੁਸੀਂ। ਉਹ ਉੱਥੋਂ ਫੇਰ ਆਂਦੀ ਉੱਠ ਕੇ ਤੇ ਅਸੀਂ ਗਾਂਹ ਜਾਣਾ। ਉਹਨਾਂ ਵੀ ਜਿਹੜਾ ਕੋਈ ਕਣਕ ਹੋਣਾ, ਚੌਲ ਹੋਣੇ ਤੇ ਉਹਨਾਂ ਬਣਾਉਣ ਡੈ ਪਏ ਨੇ। ਆਂਦੀ ਉੱਥੋਂ ਥੋੜ੍ਹਾ ਜਿਹਾ ਹੋਣਾ ਤੇ ਫੇਰ ਉਹਨਾਂ ਨੂੰ ਗਾਂਹ ਜਾਣਾ। ਆਂਦੀ ਇਹ ਤਾਂ ਇਹ ਮੁਸੀਬਤਾਂ ਹੀ ਚੱਲਦੇ ਰਹੇ।
ਕਿੰਨੇ ਕਿੰਨੇ ਘਰ ਬਦਲਣੇ ਪਏ ਜਾ
ਘਰ ਵੀ ਮੰਨੋ ਜੇ ਲੋਕੀ ਅੱਕ ਜਾਂਦੇ।
ਕੋਈ ਚੱਲਦਾ ਨਹੀਂ ਜ਼ਿਆਦਾ।
ਚੱਲਦਾ ਹੀ ਨਹੀਂ, ਜ਼ਿਆਦਾ ਚਿਰ ਨਹੀਂ ਕੋਈ ਚੱਲਦਾ। ਤੇ ਉਹਦੇ ਹੀ ਆਖਣਾ ਵੀ ਤੂੰ ਕੀ ਲਿਆਂਦਾ, ਤੇ ਉਹੀ ਚੀਜ਼ਾਂ ਬਣਾ ਬਣਾ ਖਵਾਉਣੀਆਂ।
ਅੱਛਾ, ਆਇਓ ਕੀ ਲੈ ਕੇ
ਆਹੋ, ਵੀ ਚੌਲ ਜਿੱਦਾਂ ਮੰਨੋ ਲੈ ਜਾਣੇ ਤੇ ਆਟਾ ਲੈ ਜਾਣਾ ਪਿਹਾ ਕੇ ਜਾਂ ਕਣਕ ਲੈ ਜਾਣੀ ਤੇ ਉਹੀ ਪਿਹਾ ਪਿਹਾ ਖਵਾਉਣਾ।
ਆਂਦੀ ਮੁਸੀਬਤਾਂ ਬੜੀਆਂ ਵੇਖੀਆਂ। ਆਉਂਦਿਆਂ ਨੂੰ ਘਰ ਜਿਹੜੇ ਨੇ ਉਹ ਜੰਦਰੇ ਤੋੜ ਕੇ ਖਾਲੀ ਹੋਏ ਹੋਣੇ, ਖਾਲੀ ਹੋਏ ਨੇ।
ਖਾਲੀ ਖਾਲੀ ਹੋਇਆ।
ਤੇ ਮਾਲ ਡੰਗਰ ਜਿਹੜਾ ਕਈਆਂ ਨੇ ਨਾ ਰਾਹ 'ਚ ਜਾਂਦਿਆਂ ਲੁਟੇਰਿਆਂ ਨੇ ਡੰਗਰ ਖੋਹਣ ਪਾਏ ਨੇ। ਜਿਹੜਾ ਬੰਦਾ ਇਕੱਲਾ ਹੋਣਾ ਤੇ ਉਹ ਕੋਲ ਡੰਗਰ ਖੋਹ ਕੇ ਲੈ ਜਾਂਦੇ ਸੀ, ਤੇ ਜੇ ਜ਼ੋਰ ਵਾਲੇ ਬੰਦੇ ਹੋਣੇ ਤੇ ਉਹਦੇ ਡੰਗਰ ਬਚਦੇ ਨੇ, ਜੇ ਧੱਕੇ ਨਾਲ ਖੋਹ ਕੇ ਲੈ ਜਾਂਦੇ ਸੀ, ਅੱਗੋਂ ਖੋਹਦੇ ਸੀ ਡੰਗਰ।
ਲੁੱਟਾਂ ਖੋਹ ਵਾਲੇ ਵੀ ਬੜੇ
ਲੁੱਟ ਖੋਹ ਅੱਗੇ ਪੈਂਦੇ ਸੀ ਬੰਦੇ। ਜਦੋਂ ਮੰਨੋ ਆ ਸਾਡੇ ਘਰ ਹੀ ਆ ਜਾਣਾ, ਅਸੀਂ 10 ਡੰਗਰ ਖੜੀਏ ਤੇ 10 ਇਕੱਲੇ ਨੇ ਜਾਣਾ, ਲੋਕਾਂ ਅੱਗੋਂ ਪੰਜ ਸੱਤਾਂ ਨੇ ਮੰਡੀਰਨੇ ਪੈਣਾ ਤੇ ਡੰਗਰ ਖੋਹ ਕੇ ਲੈ ਜਾਣੇ।
ਪੈਣਾ
ਇਸ ਤਰ੍ਹਾਂ ਲੈ ਜਾਂਦੇ, ਖੋਹ ਕੇ ਕਰਦੇ ਆ। ਇਸ ਤਰ੍ਹਾਂ ਮੁਸੀਬਤਾਂ ਝੱਲਣੀਆਂ ਪੈਂਦੀਆਂ।
ਹੁਣ ਵੀ ਫਿਰ ਡਰ ਲੱਗਦਾ ਪਿਆ ਸੀ ਜੰਗ ਦਾ?
ਬੜਾ ਲੱਗਦਾ ਸੀ ਡਰ, ਬਹੁਤ ਡਰ ਲੱਗਦਾ ਸੀ।
ਡਰੋਨਾਂ ਡਰੋਨਾਂ ਦੀ ਆਵਾਜ਼ ਸੁਣਦੇ ਸੀ ਰਾਤ ਨੂੰ ਫਿਰ?
ਨਾ।
ਅੱਛਾ,
ਨਹੀਂ ਚੜ੍ਹਦੇ ਸੀ ਉਦੋਂ ਬਾਅਦ ਸ਼ਾਮ ਸ਼ਾਮ
ਚੜ੍ਹਦੇ ਸੀ ਤਾਂ ਅਸੀਂ ਤਾਂ ਅੰਦਰ ਹੀ ਚੁੱਪ ਕਰਕੇ, ਹਨੇਰਾ ਤਾਂ ਹੁੰਦਾ ਸੀ, ਬੱਤੀ ਤੇ ਜਗਦੀ ਨਹੀਂ।
ਡਰ ਲੱਗਦਾ ਸੀ ਵੀ ਜੰਗ ਨਾ ਲੱਗੇ।
ਮੈਂ ਤਾਂ ਸੱਟ ਵੀ ਲਵਾ ਲਈ ਆ ਡਿੱਗ ਕੇ।
ਇਹ ਕਿਵੇਂ ਲੱਗੀ?
ਡਿੱਗ ਪਈ ਮੈਂ ਹਨੇਰੇ ਹਨੇਰੇ
ਹਨੇਰੇ 'ਚ, ਹਨੇਰੇ ਕਰਕੇ ਡਿੱਗ ਪਏ ਹੈ।
ਏਦਾਂ ਬਿਲਕੁਲ ਹਨੇਰਾ।
ਹਨੇਰੇ ਕਰਕੇ ਡਿੱਗ ਪਈ।
ਇਹ ਵੀ ਨੁਕਸਾਨ ਜੰਗ ਦਾ ਹੀ ਹੈ।
ਹਾਂ, ਮੰਜੀ ਲੱਭਦੀ ਲੱਭਦੀ ਤੇ ਉਹ ਮੰਜੀ ਤਾਂ ਲੱਭੀ ਨਾ ਹਨੇਰੇ, ਤੇ ਥੱਲੇ ਡਿੱਗ ਪਈ ਮੁੱਧੀ।
ਹੁਣ ਲੱਗਦਾ ਕਿ ਸ਼ਾਂਤੀ ਰਹੂਗੀ?
ਅਸੀਂ ਆਂਦੇ ਮਹਾਰਾਜ ਸ਼ਾਂਤੀ ਰੱਖ, ਘਰ ਛੱਡਣ ਵਾਲੇ ਔਖੇ।
ਮਾਲਕ ਨੂੰ ਪਤਾ ਹੈ, ਸਾਨੂੰ ਨਹੀਂ ਪਤਾ। ਮਾਲਕ ਨੂੰ ਪਤਾ ਜਾਂ ਗੌਰਮੈਂਟ ਨੂੰ ਪਤਾ, ਸਾਨੂੰ ਤਾਂ ਇਹੋ ਹੀ ਪਤਾ ਵੀ ਅਸੀਂ ਤਾਂ ਨਹੀਂ ਸ਼ਾਂਤੀ ਹੋਵੇ, ਅਸੀਂ ਤਾਂ ਸ਼ਾਂਤੀ ਮੰਗਦੇ ਮਾਲਕ।
ਤੁਸੀਂ ਕੀ ਚਾਹੁੰਦੇ ਹੋ? ਹਰ ਕੋਈ ਚਾਹੁੰਦਾ ਕਿ ਜੰਗ ਨਾ ਹੋਵੇ।
ਨਹੀਂ, ਅਸੀਂ ਆਂਦੇ ਵੀ ਜਿਹੜੇ ਫੌਜੀ ਉਹ ਸਾਡੇ ਭਰਾ ਨੇ, ਸਾਡੇ ਵਿੱਚੋਂ ਪੁੱਤ ਵੀ ਆ, ਭਰਾ ਵੀ ਆ, ਤੇ ਜੇ ਮਾਰੇ ਗਏ ਇਹ ਆ ਜੇ ਹੱਥ ਨਹੀਂ ਜੇ ਆਉਂਦੀ, ਜੇ ਮੰਨ ਫੈਸਲੇ ਨਾਲ ਦੀ ਕੋਈ ਰੇਸ ਨਹੀਂ, ਇੱਕ ਨਾ ਜੰਗ ਲੱਗ ਜਾਂਦੀ ਆ ਤੇ ਜਿਹੜੀ ਸਰਕਾਰਾਂ ਇਹ 50 ਸਾਲ ਤੋਂ ਪਿੱਛੇ ਜਾ ਪੈਂਦੀਆਂ, ਅੱਗੇ ਵੀ ਬਹੁਤ ਪਛੜੀਆਂ ਤੇ ਹੋਰ ਪਿਛਾਂਹ ਜਾ ਪੈਂਦੀਆਂ।
ਹੋਰ ਅਸੀਂ ਪਿੱਛੇ ਚਲੇ ਜਾਣਾ ਸੀ ਜੇਕਰ ਜੰਗ ਲੱਗਦੀ ਤਾਂ। ਨੌਜਵਾਨ ਵੀ ਸਾਡੇ ਵਿਦਿਆਰਥੀ ਹੈ। ਬੇਟਾ, ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਮੈਂ BCA ਕਰਨੀ, ਗ੍ਰੈਜੂਏਸ਼ਨ।
ਕਿਸ ਤਰ੍ਹਾਂ ਦੇਖਦੇ ਹੋ ਮੌਜੂਦਾ ਹਾਲਾਤਾਂ ਨੂੰ?
ਮੌਜੂਦ ਹਾਲਾਤ ਬਾਰੇ ਮੈਨੂੰ ਕਿ ਅਜੇ ਤੱਕ ਤੇ ਡਰਾਉਣੇ ਹੀ ਹੈ ਕਿ ਡਰ ਲੱਗਦਾ ਜਦੋਂ ਰਾਤ ਨੂੰ ਬਲੈਕ ਆਊਟ ਹੋ ਜਾਂਦਾ ਹੈ, ਤੁਹਾਡੀ ਪੜ੍ਹਾਈ ਵਿੱਚ ਵੀ ਮੈਨੂੰ ਕਿ ਫਰਕ ਪੈਂਦਾ ਹੈ। ਹਜੇ ਇੱਕ ਪੇਪਰ ਹੋਇਆ ਸੀ, ਉਸ ਤੋਂ ਬਾਅਦ ਮੈਨੂੰ ਕਿ ਜਿਹੜੀ ਆ ਲੜਾਈ ਉਹ ਲੱਗ ਗਈ ਆ। ਇਹ ਕਰਕੇ ਸਾਡੇ ਜਿਹੜੇ ਹੁਣ ਪੇਪਰ ਉਹ ਹਜੇ ਨਹੀਂ ਹੋਣਦੇ ਤੇ ਹਜੇ ਤੱਕ ਮੈਨੂੰ ਕਿ ਕੋਈ ਨਵਾਂ ਨੋਟਿਸ ਵੀ ਨਹੀਂ ਆਇਆ, ਕਿ ਉਹ ਕਹਿੰਦੇ ਕਿ ਤੁਹਾਨੂੰ ਰੋਜ਼ ਨਾ ਰੋਜ਼ ਕੋਈ ਨਾ ਕੋਈ ਅਪਡੇਟ ਮਿਲੂਗੀ ਕਿ ਤੁਹਾਨੂੰ ਨਵੀਂ ਡੇਟ ਸ਼ੀਟ ਆਊਗੀ। ਫਿਰ ਉਹਦੇ ਕਰਕੇ ਸਾਨੂੰ ਪੜ੍ਹਨ ਵਿੱਚ ਵੀ ਹੁੰਦਾ ਕਿ ਅਸੀਂ ਉਦੋਂ ਕੋ ਪੜਾਂਗੇ ਜਦੋਂ ਸਾਡੀ ਡੇਟ ਸ਼ੀਟ ਆਊਗੀ। ਤੇ ਫਿਰ
ਪਰ ਜਦੋਂ ਹਾਲਾਤ ਇਹੋ ਜਿਹੇ ਹੋਣ ਫਿਰ ਚਿੰਤਾ ਜੀ ਬਣ ਜਾਂਦੀ, ਪੜ੍ਹਾਈ ਵੀ ਨਹੀਂ ਕੀਤੀ ਜਾਂਦੀ।
ਹਾਂਜੀ, ਫਿਰ ਰਾਤ ਨੂੰ ਜਦੋਂ ਬਲੈਕ ਆਊਟ ਹੋ ਜਾਂਦਾ, ਫਿਰ ਪੜ੍ਹਿਆ ਵੀ ਨਹੀਂ ਨਾ ਜਾਂਦਾ।
ਹਾਂ, ਧਿਆਨ ਵੀ ਇੱਧਰ ਰਹਿੰਦਾ ਨਾ, ਫਿਕਰ ਵੀ ਪੈ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਤੇ ਸੁਣਿਆ ਹੋਣਾ ਬਜ਼ੁਰਗਾਂ ਤੋਂ ਪਹਿਲਾਂ ਜੰਗਾਂ ਦਾ ਕਿਹੋ ਜਿਹਾ ਸੰਤਾਪ ਹੰਢਾਇਆ ਆਪਣੇ ਪਿੰਡ ਦਾ।
ਉਹਨਾਂ ਲਾਗੇ ਤੇ ਜਦੋਂ ਨਾਂ ਲਈਦਾ ਤੇ ਕਹਿੰਦੇ ਕਿ ਨਾਂ ਨਾ ਲਓ, ਅਸੀਂ ਤੇ ਵੇਖੀਆਂ ਹੋਈਆਂ ਜੰਗਾਂ। ਤੇ ਉਹ ਤੇ ਕਹਿ ਦਿੰਦੇ ਕਿ ਨਹੀਂ, ਨਾਮ ਨਹੀਂ ਲਈਦਾ, ਕਿ ਅਸੀਂ ਤੇ ਚਲੋ ਵੇਖੀਆਂ ਹੋਈਆਂ।
ਭਾਜੀ ਦੁਸ਼ਮਣੀਆਂ ਬੜੀਆਂ ਲਈਆਂ। ਮੰਨੋ ਜਦੋਂ ਇੱਥੇ ਜੰਗ ਛੱਡ ਕੇ ਬੰਦਾ ਭੱਜਦਾ ਨਾ, ਜੇ ਮੈਨੂੰ ਕੱਲਾ ਆਉਂਦਾ ਹੈ, ਮੰਨ ਕਹਿੰਦਾ ਮੇਰਾ ਵੈਰ ਆ, ਤੇ ਦੋ ਬੰਦਿਆਂ ਚੌਂ ਨੇ ਉੱਥੇ ਦਾਤਰ ਲੈ ਕੇ ਕਿਰਪਾਨਾਂ ਲੈ ਕੇ ਬਹਿ ਜਾਣਾ। ਉਹ ਜਿਹੜਾ ਬੰਦਾ ਸਮਾਨ ਲੈਣ ਆਇਆ ਕੱਲਾ, ਉਹਨੂੰ ਉੱਥੇ ਵੱਢਿਆ ਹੀ ਹੁੰਦਾ ਸੀ। ਵੀ ਇਹ ਜਿਹੜੀ ਅੱਗ ਬਲਦੀ ਦੇ ਵਿੱਚ ਜਿੰਨੇ ਵੈਰ ਲੈ ਲਿਆ ਉਹਦਾ ਬਣਦਾ ਕੁਛ ਨਹੀਂ ਸੀ।
ਵਹਿੰਦੀ ਗੰਗਾ 'ਚ ਹੱਥ ਧੋ ਲਓ, ਪਤਾ ਲੱਗਣਾ ਹੀ ਨਹੀਂ ਕਿਸੇ ਨੂੰ
ਆਹ ਪਤਾ ਲੱਗਦਾ ਨਹੀਂ ਸੀ ਬੰਦੇ ਦੇ ਕਈਆਂ ਨੂੰ। ਆਮ ਇੱਥੇ ਸਾਡੇ ਵੱਡੇ ਗਏ ਸੀ ਬੰਦੇ, ਪਤਾ ਨਹੀਂ ਲੱਗਦਾ ਵੀ ਮੈਨੂੰ ਮੇਰਾ ਦੁੱਖ ਆ ਤੇ ਉਹਨਾਂ ਰਾਹ 'ਚ ਬਹਿ ਜਾਣਾ ਵੀ ਇਹਨੂੰ ਮਾਰੀਏ, ਇਹਨੂੰ ਮੈਂ ਜਾਂਦਾ ਵੇਖਿਆ ਹੀ।
ਕਿਹੜਾ ਕੀ ਕਾਂਡ ਕਰ ਗਿਆ, ਪਤਾ ਹੀ ਨਹੀਂ ਲੱਗਦਾ। ਹਾਂ,
ਪੂਰੀ ਉਹਦੇ ਮਗਰ ਸੀਆਈਡੀ ਹੁੰਦੀ ਸੀ ਵੀ ਬੰਦਾ ਆਉਂਦਾ ਤੇ ਆਪਣਾ ਇਹ ਆਪਾਂ ਨੂੰ ਅੱਖਾਂ ਵਿਖਾਉਂਦਾ ਏ।
ਮਤਲਬ ਜਿੰਨਾ ਖਤਰਾ ਬਾਹਰ ਲਿਆ ਤੁਸੀਂ, ਓਨਾ ਆਪਣੇ ਤੋਂ ਵੀ ਸੀਗਾ।
ਆਪਣਿਆਂ ਤੋਂ ਬਹੁਤ ਹੁੰਦਾ ਜੇ, ਆਪਣਿਆਂ ਤੋਂ ਵੈਰ ਲੋਕ ਲੈਂਦੇ ਜੇ ਜੰਗ ਦੇ ਵਿੱਚ।
ਜੰਗ ਵਿੱਚ ਵੈਰ ਕੱਢਦੇ ਆ, ਦੁਸ਼ਮਣੀ ਕੱਢਦੇ ਆ।
ਵੈਰ ਜਿੰਨੀ ਦੁਸ਼ਮਣੀ ਆ, ਵੈਰ ਕੱਢਣੇ ਉਹ ਜੰਗ ਦੇ ਵਿੱਚ ਹੀ ਨਿਕਲਣੇ ਜੇ। ਤੇ ਜੰਗ ਦੇ ਵਿੱਚ ਇਹ ਆ ਵੀ ਅੱਗ ਬਲਦੀ ਜੇ ਤੈਨੂੰ ਕਿਸੇ ਨੇ ਪੁੱਛਣਾ ਨਹੀਂ ਕਿਹੜਾ ਮਾਰ ਗਿਆ ਕਿਹੜਾ ਨਹੀਂ। ਜੇ ਸੂਹ ਲੱਗਦੀ ਲੱਗਦੀ ਕਿ ਮਹੀਨੇ ਛਿਆਂ ਨੂੰ ਸਾਲ ਨੂੰ ਲੱਗੀ, ਬਣਦਾ ਕੁਛ ਨਹੀਂ।
ਡਰ ਬਣਿਆ ਸੀ ਬਹੁਤ ਦਿਨਾਂ ਦਾ।
ਬਹੁਤ ਬਹੁਤ ਡਰ, ਬਹੁਤ ਔਖਾ। ਨਾ
ਹੁਣ ਕਹਿੰਦੇ ਕੱਲ ਸ਼ਾਂਤੀ ਹੋ ਗਈ, ਵੇਖੋ ਹੁਣ
ਕੱਲ ਸ਼ਾਂਤੀ ਗਈ, ਅੱਜ ਯਕੀਨ ਨਹੀਂ, ਹਜੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ, ਪਤਾ ਨਹੀਂ ਹਜੇ ਕੋਈ
ਅੱਗੇ ਪਾਕਿਸਤਾਨ ਡਿੱਗਦਾ ਕਿ ਨਹੀਂ ਡਿੱਗਦਾ, ਢਿੱਲਾ ਪੈਂਦਾ ਕਿ ਨਹੀਂ ਪੈਂਦਾ।
ਨਾ ਟਿਕਦਾ ਤੇ ਨਹੀਂ, ਹਾਂ ਇਹਦਾ ਪਤਾ ਹੀ ਨਹੀਂ ਹਜੇ, ਮਨ ਦੇ ਵਿੱਚ ਡਰ ਹੈ ਆ, ਬੜਾ ਬਣਿਆ, ਰਾਤ ਦਿਨ ਟੈਨਸ਼ਨ ਰਹਿੰਦੀ ਬੱਚਿਆਂ ਦੀ ਵੀ ਆ ਸਾਰ।
ਡਰ ਬਣਿਆ ਹੋਇਆ, ਰਾਤੀ ਨੀਂਦ ਵੀ ਨਹੀਂ ਆਉਂਦੀ, ਕਹਿੰਦੇ ਇੰਨਾ ਕੰਮ ਖਰਾਬ ਹੋਇਆ।
ਹਜੇ ਤੱਕ ਮਹਾਰਾਜ ਦੇ ਜਾਪ ਕਰਨ ਡਏ, ਚੱਲਣ ਡਏ ਆ, ਮਹਾਰਾਜ ਰਾਮਦਾਸ ਕਿਰਪਾ ਕਰੇ, ਪਰ ਲੜਾਈ ਅਸੀਂ ਆਨੇ ਨੇ ਜੰਗ ਨਾ ਲੱਗੇ।
ਨਾ ਲੱਗੇ।
ਵੱਡਿਆਂ ਦੇ ਲਾਗੇ ਨਾ ਲਈਦਾ ਤੇ ਨਾ ਨਾ ਲਓ ਜੰਗਾਂ ਦਾ, ਅਸੀਂ ਤੇ ਬੜੇ ਉੱਜੜ ਗਏ। ਘਰ ਲੁੱਟੇ ਜਾਣੇ, ਕੁਝ ਦੂਜੇ ਸਰਕਾਰਾਂ ਨੇ ਸਾਨੂੰ ਉਜਾੜ ਦੇਣਾ, ਕੁਛ ਲੁਟੇਰਿਆਂ ਉਜਾੜ ਦੇਣਾ, ਸਾਰਿਆਂ ਦਾ ਹੀ।
ਸਾਰਿਆਂ ਦਾ ਹੀ ਨੁਕਸਾਨ ਹੈ, ਚਾਹੇ ਇੱਧਰ ਚਾਹੇ ਉੱਧਰ।
ਮਾਲ ਡੰਗਰ ਲੈ ਕੇ ਕਿੱਥੇ ਜਾਈਏ, ਰਿਸ਼ਤੇਦਾਰਾਂ ਵੀ ਘੜੀ ਪਲ ਦੇ ਰਿਸ਼ਤੇਦਾਰ ਆ, ਕੋਈ ਨਹੀਂ ਚੱਲਦਾ, ਕੋਈ ਨਹੀਂ ਚੱਲਦਾ, ਘਰ ਤੋਂ ਬਿਨਾਂ ਗੁਜ਼ਾਰਾ ਨਹੀਂ।
ਉਹ 2-4 ਦਿਨ ਚਾਲੂ, ਕਿੰਨੇ ਦਿਨ ਚਾਲੂ ਰਿਸ਼ਤੇਦਾਰ ਨਹੀਂ ਗੁਜ਼ਾਰਾ।
ਬਾਰਡਰ ਵਾਲੇ ਮਸਾਂ ਹੀ ਘਰ ਬਣਾਉਂਦੇ, ਪੈਰ ਲੱਗਦੇ ਆ, ਫਿਰ ਸਰਕਾਰ ਛੇੜ ਛੇੜ ਦਿੰਦੀ ਹੈ, ਫਿਰ ਅਸੀਂ ਉੱਥੇ ਕੀ ਰਹੀਏ।
65 ਹੋ ਗਈ, 71 ਹੋ ਗਈ, ਕਾਰਗਿਲ ਹੋ ਗਈ, ਸੰਸਦ ਤੇ ਹਮਲਾ ਹੋ ਗਿਆ, ਪੁਲਵਾਮਾ ਹੋ ਗਿਆ।
ਬਹੁਤ ਅਸੀਂ ਤੇ ਮਹਾਰਾਜ ਤੇ ਅਰਦਾਸ ਕਰਦੇ ਵੀ ਲੜਾਈ ਲੱਗੇ ਹੀ ਨਾ।
ਲੜਾਈ ਨਾ ਲੱਗੇ।
ਹਾਂ।